ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਆ ਦੇਖੋ ਜੀ, ਆਪਾਂ ਤੁਹਾਡੇ ਲਈ ਇਸ ਗਲੇ ਦਾ ਡਿਜ਼ਾਈਨ ਲੈ ਕੇ ਆਏ ਆ। ਇਸ ਤਰ੍ਹਾਂ ਦੇਖੋ ਜੀ, ਆਪਾਂ ਕਟਿੰਗ ਕਰਨੀ ਹੈਗੀ। ਆਪਾਂ ਗਲੇ ਦੀ ਚੌੜਾਈ 2.5 ਇੰਚ ਰੱਖੀ ਹੈ ਜੀ। ਇਸ ਤਰ੍ਹਾਂ ਜੀ 2.5 ਇੰਚ ਚੌੜਾਈ ਰੱਖੀ ਹੈ। ਲੈਂਥ ਆਪਾਂ ਗਲੇ ਦੀ ਸ਼ੇਪ ਬਣਿਆ ਹੋਇਆ ਗਲਾ ਉੱਪਰ ਰੱਖ ਕੇ ਆਪਾਂ ਸ਼ੇਪ ਬਣਾਈ ਹੈਗੀ। ਆ ਦੇਖੋ ਜੀ, ਇੱਥੋਂ ਰੱਖਿਆ ਆਪਾਂ 5 ਇੰਚ, 6.5 ਇੰਚ ਆਪਾਂ ਤੀਰਾ ਤਿਆਰ ਆ, 5 ਇੰਚ ਰੱਖਿਆ ਤਾਂ ਕਿ ਤੀਰੇ ਵਾਲੀ ਸਿਲਾਈ ਦੇ ਵਿੱਚ ਨਾ ਆਵੇ। ਆ ਨੀਚੇ ਨੂੰ ਦੇਖੋ ਜੀ, ਆਪਾਂ 6 ਇੰਚ ਤੇ ਨਿਸ਼ਾਨ ਲਾਇਆ। 6 ਇੰਚ ਤੇ ਨਿਸ਼ਾਨ ਲਾਉਣ ਤੋਂ ਬਾਅਦ ਇਹਦਾ ਬਾਕਸ ਰੈਡੀ ਕਰ ਲੈਣਾ। ਬਾਕਸ ਰੈਡੀ ਕਰਕੇ ਇੱਦਾਂ ਜਿੱਦਾਂ ਦਾ ਗਲਾ ਉਹੀ ਸ਼ੇਪ ਆਪਾਂ ਨੀਚੇ ਦੇ ਦੇਣੀ ਆ। ਸ਼ੇਪ ਦੇਣ ਤੋਂ ਬਾਅਦ ਆਪਾਂ ਇਸ ਦੀ ਕਰ ਲੈਣੀ ਆ ਜੀ ਕਟਿੰਗ। ਹਾਂ ਲਓ ਜੀ, ਕਟਿੰਗ ਹੋ ਗਈ। ਹੁਣ ਆਪਾਂ ਜਿਹੜੇ ਇੱਕ ਪਾਸੇ ਆਪਾਂ ਗਲੇ ਦਾ ਡਿਜ਼ਾਈਨ ਬਣਾਇਆ ਗਾ, ਉਹ ਆਪਾਂ ਇਸ ਤਰ੍ਹਾਂ ਹਲਕੇ ਜਿਹੇ ਹੱਥਾਂ ਨਾਲ ਪ੍ਰੈਸ ਕਰਕੇ ਦੂਸਰੇ ਪਾਸੇ ਲੈ ਗਏ। ਹੁਣ ਜੀ ਆਪਾਂ ਇਹਨੂੰ ਕਮੀਜ਼ ਦੇ ਉਲਟੇ ਪਾਸੇ ਧਰਨਾ ਗਾ ਪੈਚ ਨੂੰ। ਪੈਚ ਨੂੰ ਕਮੀਜ਼ ਦੇ ਉਲਟੇ ਪਾਸੇ ਧਰ ਕੇ ਇਸ ਤਰ੍ਹਾਂ ਜੀ ਸਿਲਾਈ ਲਗਾ ਲੈਣੀ ਆ। ਇਹ ਜਿਹੜਾ ਪੈਚ ਸੀ ਜੀ, ਇਹਨੂੰ ਆਪਾਂ ਕਮੀਜ਼ ਦੇ ਕੱਪੜੇ ਦੇ ਉੱਪਰ ਪ੍ਰੈਸ ਦੇ ਨਾਲ ਪੇਸਟ ਕਰ ਲਿਆ ਸੀਗਾ। ਜਿਹੜਾ ਆਪਾਂ ਗਲੇ ਦਾ ਪੈਚ ਕੱਟਿਆ ਸੀ, ਗਲੇ ਦਾ ਡਿਜ਼ਾਈਨ ਕੱਟਿਆ ਸੀ, ਉਹਨੂੰ ਸਾਰੇ ਨੂੰ ਆਪਾਂ ਕੱਪੜੇ ਦੇ ਉੱਪਰ ਕਮੀਜ਼ ਦੇ ਉੱਪਰ ਪੇਸਟ ਕਰ ਲਿਆ। ਨੀਚੇ ਨੂੰ ਜੀ ਆਪਾਂ ਜਿਹੜੀ ਆ ਰੱਖੀ ਹੈਗੀ ਨੀਚੇ ਨੂੰ ਕੱਟ ਲਾਉਣ ਖਾਤਰ, ਇਹ ਸਿਰਫ ਜੀ ਆਪਾਂ 1.5 ਇੰਚ ਦਾ ਰੱਖਿਆ ਹੈਗਾ। 1.5 ਤੋਂ 2 ਇੰਚ ਦੇ ਵਿੱਚ ਵਿੱਚ ਆਪਾਂ ਰੱਖ ਸਕਦੇ ਆ, ਜ਼ਿਆਦਾ ਵੱਡਾ ਨਹੀਂ ਰੱਖਣਾ ਹੈਗਾ, 1.5 ਇੰਚ ਜਾਂ 2 ਇੰਚ। ਹੁਣ ਇੱਥੇ ਆਪਾਂ ਕੱਟ ਲਗਾਉਣੇ ਆ। ਆਪਾਂ ਜਦੋਂ ਕੋਈ ਵੀ ਗਲਾ ਸਿੱਧਾ ਕਰਨਾ ਜੀ, ਕੱਟ ਲਗਾਉਣ ਤੋਂ ਬਾਅਦ ਹੀ ਕਰਨਾ ਗਾ। ਆਹ ਦੇਖੋ ਜੀ, ਇਸ ਤਰ੍ਹਾਂ ਕੱਟ ਲਗਾ ਲਏ। ਕੱਟ ਲਗਾਉਣ ਤੋਂ ਬਾਅਦ ਆਪਾਂ ਸਿੱਧਾ ਕਰ ਲੈਣਾ। ਸਿੱਧਾ ਕਰਕੇ ਆਪਾਂ ਪ੍ਰੈਸ ਦੀ ਹੈਲਪ ਨਾਲ ਇਸ ਤਰ੍ਹਾਂ ਸਿੱਧਾ ਕੀਤਾ। ਤੁਸੀਂ ਚਾਹੋ ਤਾਂ ਜਿਹੜੇ ਆਪਾਂ ਪੇਪਰ ਪੇਸਟਿੰਗ ਦਾ ਗਲਾ ਰੈਡੀ ਕੀਤਾ ਸੀ, ਆਪਾਂ ਕਮੀਜ਼ ਦੇ ਨਾਲ ਦੇ ਕੱਪੜੇ ਦੇ ਉੱਪਰ ਹੀ ਪੇਸਟ ਕੀਤਾ ਗਾ। ਤੁਸੀਂ ਸਲਵਾਰ ਦੇ ਨਾਲ ਦਾ ਕੱਪੜਾ ਵੀ ਯੂਜ਼ ਕਰ ਸਕਦੇ ਹੋ ਜੇ ਤੁਹਾਡਾ ਮੈਚਿੰਗ ਸੂਟ ਹੈਗਾ। ਹੁਣ ਆਪਾਂ ਜੀ ਕਮੀਜ਼ ਦੇ ਉੱਪਰ ਤੇ ਗਲੇ ਦੇ ਨੀਚੇ ਲੈਸ ਰੱਖ ਲੈਣੀ ਆ ਤੇ ਉਹਦੇ ਉੱਪਰ ਲਗਾ ਦੇਣੀ ਆ ਜੀ ਆਪਾਂ ਇਸ ਤਰ੍ਹਾਂ ਸਿਲਾਈ। ਜ਼ਿਆਦਾ ਕਾਹਲੀ ਨਹੀਂ ਕਰਨੀ ਜੀ, ਹੌਲੀ ਹੌਲੀ ਸਿਲਾਈ ਲਾਉਣੀ ਆ ਆਪਣਾ, ਤਾਂ ਕਿ ਜਿਹੜਾ ਆਪਣਾ ਇਹ ਪੈਚ ਤਿਆਰ ਕੀਤਾ ਹੋਇਆ ਇਹਦੇ ਵਿੱਚ ਵਲ ਵਗੈਰਾ ਨਾ ਪੈਣ ਤੇ ਨਾ ਹੀ ਆਪਣੀ ਲੈਸ ਜੇ ਆਪਾਂ ਜ਼ਿਆਦਾ ਕਾਹਲੀ ਕਰਾਂਗੇ ਤਾਂ ਕਿਤੋਂ ਵੱਧ ਕਿਤੋਂ ਘੱਟ ਦਿਖੂਗੀ, ਤਾਂ ਆਪਣਾ ਗਲਾ ਵੀ ਸੋਹਣਾ ਨਹੀਂ ਲੱਗਣਾ ਜੀ। ਇਹ ਗਲਿਆਂ ਦੇ ਡਿਜ਼ਾਈਨ ਜੀ ਦੇਖਣ ਨੂੰ ਇੱਦਾਂ ਲੱਗਦਾ ਹੁੰਦਾ ਵੀ ਬਹੁਤ ਔਖੇ ਨੇ, ਪਤਾ ਨਹੀਂ ਕਿੱਦਾਂ ਬਣੇ ਨੇ ਜੀ। ਬਹੁਤ ਹੀ ਸੌਖੇ ਤੇ ਆਸਾਨੀ ਦੇ ਨਾਲ ਆਪਣੇ ਗਲਿਆਂ ਦੇ ਜਿਹੜੇ ਡਿਜ਼ਾਈਨ ਨੇ ਤਿਆਰ ਹੋ ਜਾਂਦੇ ਨੇ।
ਇਹ ਜਿਹੜਾ ਆਪਾਂ ਪੈਚ ਬਣਾ ਕੇ ਸੂਟ ਦੇ ਉੱਪਰ ਪੇਸਟ ਕੀਤਾ ਗਾ, ਸਿਲਾਈ ਲਾ ਕੇ ਅਟੈਚ ਕੀਤਾ, ਇਹ ਤੁਸੀਂ ਜੀ ਕਿਸੇ ਵੀ ਸ਼ੇਪ 'ਚ ਤਿਆਰ ਕਰ ਸਕਦੇ ਹੋ। ਗੋਲ ਸ਼ੇਪ 'ਚ ਵੀ ਕਰ ਸਕਦੇ ਹੋਗੇ, ਚੌਰਸ ਸ਼ੇਪ 'ਚ ਵੀ ਤਿਆਰ ਕਰ ਸਕਦੇ ਹੋ। ਬਸ ਤੁਸੀਂ ਇੰਨਾ ਕੁ ਧਿਆਨ ਰੱਖਣਾ ਗਾ ਵੀ ਜਦੋਂ ਤੁਸੀਂ ਇਹਦੀ ਕਟਿੰਗ ਕਰਨੀ ਹੈਗੀ, ਤੀਰੇ ਤੋਂ ਤੁਸੀਂ ਘੱਟ ਰੱਖਣੀ ਹੈ। ਜਿੱਦਾਂ ਆਪਣਾ 6.5 ਇੰਚ ਤੀਰਾ ਸੀਗਾ, ਆਪਾਂ ਇਹਦੇ ਗਲੇ ਦੀ ਸਾਰੀ ਚੌੜਾਈ 5 ਇੰਚ ਰੱਖੀ ਹੈ। ਪੈਚ ਦੀ ਚੌੜਾਈ 2.5 ਇੰਚ ਆਪਾਂ ਗਲੇ ਦੀ ਚੌੜਾਈ ਰੱਖੀ ਸੀ। ਇਸ ਤਰ੍ਹਾਂ ਜੀ ਆਪਾਂ ਹੌਲੀ ਹੌਲੀ ਸਿਲਾਈ ਲਗਾ ਲੈਣੀ ਹੈ। ਆ ਦੇਖੋ ਜੀ, ਆਪਣਾ ਗਲਾ ਬਣ ਕੇ ਹੋ ਚੁੱਕਿਆ ਹੈਗਾ ਰੈਡੀ। ਆਪਾਂ ਲੈਸ ਲਗਾ ਲਈ। ਹੁਣ ਦੇਖੋ, ਆਪਾਂ ਗਲਾ ਸਿੱਧਾ ਕੀਤਾ, ਜਿਹੜਾ ਸੈਂਟਰ 'ਚ ਆਪਾਂ ਕੱਟ ਲਗਾਇਆ ਸੀ, ਇਹਦੇ ਵਿੱਚ ਆਪਾਂ ਜੀ ਮੋਤੀ ਲਾਵਾਂਗੇ ਇਸ ਤਰ੍ਹਾਂ। ਧਿਆਨ ਨਾਲ ਦੇਖੋ ਜੀ, ਆਪਾਂ ਇਸ ਤਰ੍ਹਾਂ ਸੈਂਟਰ 'ਚ ਮੋਤੀ ਲਾ ਕੇ ਦੁਬਾਰਾ ਫੇਰ ਇਹਦੇ ਵਿੱਚ ਦੀ ਸੂਈ ਕੱਢ ਕੇ ਆਪਾਂ ਮੋਤੀ ਨੂੰ ਪੂਰਾ ਪੱਕਾ ਕਰਨਾ ਤਾਂ ਕਿ ਮੋਤੀ ਆਪਣੇ ਨਿਕਲਣਾ। ਦੋ ਤਿੰਨ ਵਾਰੀ ਆਪਾਂ ਮੋਤੀ ਦੇ ਵਿੱਚ ਦੀ ਧਾਗਾ ਕੱਢਿਆ ਹੈਗਾ। ਇਸ ਤਰ੍ਹਾਂ ਜੀ ਹੁਣ ਆਪਾਂ ਉੱਪਰ ਲਗਾ ਲੈਣਾ ਗਾ। ਆ ਦੇਖੋ ਜੀ, ਮੋਤੀ ਲਾ ਲਿਆ, ਆਪਣਾ ਗਲਾ ਬਣ ਕੇ ਹੋ ਗਿਆ ਤਿਆਰ। ਗਲਾ ਬਣਾਉਣ ਤੋਂ ਬਾਅਦ ਹੁਣ ਆਪਾਂ ਤਿਆਰ ਕਰਾਂਗੇ ਜੀ ਆਪਣੀ ਕਮੀਜ਼ ਦੀਆਂ ਬਾਹਾਂ। ਆ ਦੇਖੋ ਜੀ, ਆਪਾਂ ਲਾਈਨਿੰਗ ਅਟੈਚ ਕੀਤੀ ਹੋਈ ਆ। ਇਹ ਸੂਟ ਦੀ ਜੀ ਕਟਿੰਗ ਤੇ ਲਾਈਨਿੰਗ ਕਿੱਦਾਂ ਅਟੈਚ ਕਰਨੀ ਹੈਗੀ, ਉਹ ਵੀਡੀਓ ਜੀ ਆਪਣੀ ਪਹਿਲਾਂ ਪਾਈ ਹੋਈ ਹੈਗੀ। ਐਦਾਂ ਜੀ ਆਪਾਂ ਦੇਖੋ, ਆਹ ਵਾਲੀ ਲੈਸ ਆਪਣੀ ਮੂਹਰੀ ਵਿੱਚ ਨੂੰ ਫੋਲਡ ਕੀਤੀ ਹੋਈ ਆ। ਦੇਖੋ, ਫੋਲਡ ਕਰਕੇ ਹੁਣ ਆਪਾਂ ਇਹ ਉੱਪਰ ਧਰ ਕੇ ਲਾਉਣੀ ਆ ਜੀ। ਇਸ ਤਰ੍ਹਾਂ ਉੱਪਰ ਧਰ ਕੇ ਆਪਾਂ ਸਿਲਾਈ ਲਗਾ ਲੈਣੀ ਆ। ਜਿੰਨੀ ਆਪਾਂ ਨੂੰ ਲੈਸ ਦੀ ਜ਼ਰੂਰਤ ਆ ਉਨੀ ਰੱਖ ਕੇ ਬਾਕੀ ਲੈਸ ਦੀ ਕਰ ਦੇਣੀ ਹੈ ਜੀ ਆਪਾਂ ਕਟਿੰਗ। ਹੁਣ ਆਪਾਂ ਜੀ ਸੈਂਟਰ 'ਚ ਲਾਵਾਂਗੇ ਜੁਆਇੰਟ ਲੈਸ। ਆਪਾਂ ਨਾਲ ਜੁਆਇੰਟ ਲੈਸ ਯੂਜ਼ ਕਰਾਂਗੇ। ਦੇਖੋ ਜੀ, ਆਪਾਂ 4-4 ਇੰਚ ਲੈਸ ਤੋਂ ਉੱਪਰ ਤੱਕ ਮਾਰਕ ਕੀਤਾ ਗਾ। 4-4 ਇੰਚ ਤੇ ਆਪਾਂ ਮਾਰਕ ਕਰਕੇ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਦੇ ਨਾਲ ਆਪਾਂ ਲਾਈਨ ਬਣਾ ਲੈਣੀ ਆ। ਤੁਸੀਂ ਚਾਹੋ ਤਾਂ ਪ੍ਰੈਸ ਕਰਕੇ ਕਰੀਜ਼ ਵੀ ਬਣਾ ਸਕਦੇ ਹੋਗੇ।
ਚਾਹੇ ਤੁਸੀਂ ਪ੍ਰੈਸ ਕਰਕੇ ਕਰੀਜ਼ ਬਣਾ ਲਓ, ਚਾਹੇ ਤੁਸੀਂ ਸਕੇਲ ਦੇ ਨਾਲ ਲਾਈਨ ਬਣਾ ਲਓ। ਹੁਣ ਆਪਾਂ ਜੀ ਜੁਆਇੰਟ ਲੈਸ ਨੂੰ ਉੱਪਰ ਧਰਨਾ, ਕੱਪੜੇ ਦੇ ਉੱਪਰ ਧਰ ਕੇ ਜਿੱਥੇ ਜਿੱਥੇ ਆਪਾਂ ਲਾਈਨ ਬਣਾਈ ਸੀ ਉਹਦੇ ਉੱਪਰ ਆਪਾਂ ਧਰ ਕੇ ਆਪਾਂ ਸਿਲਾਈ ਲਗਾ ਲੈਣੀ ਆ। ਤੁਸੀਂ ਇਹ ਫਰਕ ਆਪਦੀ ਮਰਜ਼ੀ ਨਾਲ ਰੱਖ ਸਕਦੇ ਹੋ, 4 ਇੰਚ ਤੇ ਰੱਖ ਲਓ, ਚਾਹੇ 5 ਤੇ, ਚਾਹੇ 3 ਤੇ। ਇਸ ਤਰ੍ਹਾਂ ਜੀ ਆਪਾਂ ਲਗਾ ਲੈਣੀ ਹੈਗੀ ਸਿਲਾਈ। ਜਦੋਂ ਉੱਪਰ ਸਿਲਾਈ ਲਗਾਉਣੀ ਹੈ ਜੀ, ਆਪਾਂ ਧਾਗਾ ਚੱਕ ਕੇ ਲਾਉਣੀ ਹੈਗੀ, ਕਿਉਂਕਿ ਉੱਥੋਂ ਆਪਾਂ ਕੱਪੜਾ ਕਟਿੰਗ ਕਰਾਂਗੇ। ਜੇ ਸਿਲਾਈ ਆਪਾਂ ਲਾ ਕੇ ਉੱਪਰ ਲੈ ਕੇ ਆਵਾਂਗੇ, ਫਿਰ ਕੱਪੜੇ ਦੀ ਕਟਿੰਗ ਕਰਨ ਵਿੱਚ ਪ੍ਰੋਬਲਮ ਆਊਗੀ ਜੀ। ਇਸ ਤਰ੍ਹਾਂ ਜੀ ਬਿਨਾਂ ਕਮੀਜ਼ ਨੂੰ ਪਹਿਲਾਂ ਕੱਟ ਕਰੇ ਆਪਾਂ ਜੁਆਇੰਟ ਲੈਸ ਲਾ ਦਿੰਨੇ ਆ। ਜਦੋਂ ਆਪਾਂ ਪਹਿਲਾਂ ਕਟਿੰਗ ਕਰਕੇ ਜੁਆਇੰਟ ਲੈਸ ਲਗਾਉਣੇ ਆਂਗੇ ਤਾਂ ਕਈ ਵਾਰੀ ਉਨੀ ਸਫਾਈ ਨਹੀਂ ਆਉਂਦੀ ਜਿੰਨੀ ਇਸ ਤਰ੍ਹਾਂ ਜੁਆਇੰਟ ਲੈਸ ਲਾਉਣ ਦੇ ਨਾਲ ਆਉਂਦੀ ਹੈਗੀ। ਆਹ ਦੇਖੋ ਜੀ, ਆਪਾਂ ਐਕਸਟਰਾ ਲੈਸ ਦੀ ਕਰ ਦੇਣੀ ਆ ਕਟਿੰਗ। ਆ ਦੇਖੋ ਜੀ, ਇਸ ਤਰ੍ਹਾਂ ਆਪਣੀ ਜੁਆਇੰਟ ਲੈਸ ਲੱਗ ਗਈ। ਦੇਖੋ, ਨਾ ਹੀ ਆਪਣੀ ਲਾਈਨਿੰਗ ਵਗੈਰਾ ਦਾ ਕੱਪੜਾ ਇਕੱਠਾ ਹੋਇਆਗਾ। ਹੁਣ ਆਪਾਂ ਜੀ ਐਦਾਂ ਆਹ ਕੱਪੜੇ ਦੀ ਕਰ ਦੇਣੀ ਆ ਕਟਿੰਗ। ਇਸ ਤਰ੍ਹਾਂ ਜੀ ਸਾਰੀ ਕਟਿੰਗ ਕਰ ਦੇਣੀ ਆ ਆਪਾਂ। ਕਟਿੰਗ ਕਰਨ ਤੋਂ ਬਾਅਦ ਐਦਾਂ ਜੀ ਪ੍ਰੈਸ ਨਾਲ ਫੋਲਡ ਕਰ ਲਓ ਤੁਸੀਂ। ਜਿਹੜਾ ਆਪਾਂ ਕੱਪੜਾ ਕੱਟਿਆ ਉਹਨੂੰ ਆਲੇ ਦੁਆਲੇ ਨੂੰ ਫੋਲਡ ਕਰਕੇ ਆਪਾਂ ਇਹਦੇ ਉੱਪਰ ਸਿਲਾਈ ਲਗਾ ਦੇਣੀ ਹੈਗੀ, ਉੱਪਰ ਵੀ ਤੇ ਨੀਚੇ ਵੀ। ਤਾਂ ਜਿਹੜਾ ਆਪਾਂ ਕੱਪੜਾ ਕੱਟਿਆ ਇਹ ਵਾਲਾ, ਇਹ ਫਿਰ ਨਾਲ ਸਿਲਾਈ ਦੇ ਨਾਲ ਹੀ ਪ੍ਰੈਸ ਹੋ ਜਾਣਾਗਾ, ਫਿਰ ਇਹ ਲੈਸ ਦੇ ਸੈਂਟਰ 'ਚ ਨਹੀਂ ਆਊਗਾ, ਲੈਸ 'ਚ ਬਹੁਤ ਸਫਾਈ ਆਊਗੀ ਜੀ। ਤਾਂ ਪ੍ਰੋਪਰ ਆਪਣੀ ਜਿਹੜੀ ਨੈਟ ਹੈਗਾ, ਜਾਲੀ ਹੈਗੀ ਜੁਆਇੰਟ ਲੈਸ ਵਾਲੀ, ਇਹ ਪ੍ਰੋਪਰ ਦਿਖੂ। ਦੇਖੋ ਜੀ, ਇਸ ਤਰ੍ਹਾਂ। ਆ ਦੇਖੋ, ਇਸ ਤਰ੍ਹਾਂ ਲੈਸ ਲਾਉਣੀ ਹੈ, ਸਿਲਾਈ ਲਗਾਉਣੀ ਹੈ। ਐਸੇ ਤਰ੍ਹਾਂ ਹੀ ਜੀ ਨੀਚੇ ਵਾਲਾ ਕੱਪੜਾ ਇਦਾਂ ਫੋਲਡ ਕਰਕੇ ਇੱਥੇ ਆਪਾਂ ਸਿਲਾਈ ਲਗਾ ਲੈਣੀ ਹੈਗੀ। ਆ ਦੇਖੋ ਜੀ, ਆਪਣੀ ਲੈਸ ਲੱਗ ਗਈ, ਆਪਣੀਆਂ ਬਾਹਾਂ ਦੇ ਤੇ ਗਲੇ ਦਾ ਡਿਜ਼ਾਈਨ ਤਿਆਰ ਹੋ ਗਿਆ। ਜੇ ਤੁਹਾਨੂੰ ਆਪਣਾ ਡਿਜ਼ਾਈਨ ਗਲੇ ਦਾ ਤੇ ਬਾਹਾਂ ਦਾ ਵਧੀਆ ਲੱਗਿਆ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਆਪਣਾ ਸੂਟ ਦਾ ਡਿਜ਼ਾਈਨ ਕਿੱਦਾਂ ਦਾ ਲੱਗਿਆ।